ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਪਹੁੰਚੇ ਆ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਸ ਗੁਰਦੁਆਰੇ ਦੀ ਖਾਸੀਅਤ ਅਤੇ ਇਤਿਹਾਸ ਦੇ ਬਾਰੇ ਦੱਸਦੇ ਹਾਂ। ਇਸ ਸਥਾਨ ਤੋਂ ਲੋਕਾਂ ਦੇ ਵਿਦੇਸ਼ ਜਾਣ ਦਾ ਸੁਪਨਾ ਅਤੇ ਅੜੇ ਹੋਏ ਕੰਮ ਪੂਰੇ ਹੋ ਜਾਂਦੇ ਹਨ। ਜਦੋਂ ਇਸ ਸਥਾਨ 'ਤੇ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਪਹੁੰਚੇ ਸਨ ਤੇ ਉਹਨਾਂ ਦਾ ਘੋੜਾ ਇੱਥੋਂ ਅੱਗੇ ਲੰਘਣ ਤੋਂ ਅੜੀ ਕਰਨ ਲੱਗ ਗਿਆ ਸੀ, ਅੱਗੇ ਨਹੀਂ ਸੀ ਵਧ ਰਿਹਾ। ਤਾਂ ਜਦੋਂ ਨਾਲ ਦੇ ਸਿੱਖਾਂ ਨੇ ਉਹਨਾਂ ਨੂੰ ਪੁੱਛਿਆ ਕਿ ਘੋੜਾ ਅੱਗੇ ਕਿਉਂ ਨਹੀਂ ਵਧ ਰਿਹਾ, ਤਾਂ ਉਹਨਾਂ ਨੇ ਦੱਸਿਆ ਕਿ ਅੱਗੇ ਤੰਬਾਕੂ ਦੇ ਖੇਤ ਬੀਜੇ ਹੋਏ ਹਨ, ਜਿਸ ਕਰਕੇ ਘੋੜਾ ਅੱਗੇ ਵਧਣ ਤੋਂ ਅੜੀ ਕਰ ਰਿਹਾ ਹੈ। ਇਸ ਕਰਕੇ ਗੁਰੂ ਸਾਹਿਬ ਦਾ ਘੋੜਾ ਅੱਗੇ ਨਹੀਂ ਸੀ ਵਧ ਰਿਹਾ ਤੇ ਉਸ ਸਥਾਨ 'ਤੇ ਹੀ ਅੜੀ ਕਰਨ ਲੱਗ ਗਿਆ ਸੀ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਗੁਰਦੁਆਰਾ ਸਾਹਿਬ ਦੀ ਪਾਰਕਿੰਗ। ਜੇਕਰ ਆਪਾਂ ਆਪਣੀ ਕਾਰ, ਮੋਟਰਸਾਈਕਲ 'ਤੇ ਆਉਂਦੇ ਹਾਂ ਤਾਂ ਉਸ ਨੂੰ ਖੜ੍ਹਾ ਕਰਨ ਲਈ ਗੁਰਦੁਆਰਾ ਸਾਹਿਬ ਦੇ ਨਾਲ ਪਾਰਕਿੰਗ ਬਣਾਈ ਹੋਈ ਹੈ। ਗੁਰਦੁਆਰੇ ਦੀ ਐਂਟਰੀ ਵਿੱਚ ਹੀ ਜੋੜਾ ਘਰ ਬਣਿਆ ਹੋਇਆ, ਜਿੱਥੇ ਸੰਗਤਾਂ ਜੋੜਾ ਜਮ੍ਹਾਂ ਕਰਵਾ ਕੇ ਅੰਦਰ ਦਰਸ਼ਨ ਕਰ ਸਕਦੀਆਂ ਹਨ। ਆਓ ਹੁਣ ਤੁਹਾਨੂੰ ਗੁਰਦੁਆਰਾ ਅੜੀਸਰ ਸਾਹਿਬ ਦੇ ਅੰਦਰ ਤੋਂ ਦਰਸ਼ਨ ਕਰਵਾਉਂਦੇ ਹਾਂ। ਇਸ ਸਥਾਨ 'ਤੇ ਐਤਵਾਰ ਦੇ ਦਿਨ ਲੱਖਾਂ ਸੰਗਤਾਂ ਮੱਥਾ ਟੇਕਦੀਆਂ ਨੇ ਤੇ ਆਪਣੇ ਵਿਦੇਸ਼ ਜਾਣ ਦਾ ਸੁਪਨਾ ਤੇ ਅੜੇ ਹੋਏ ਕੰਮ ਪੂਰੇ ਕਰਦੇ ਨੇ। ਸੰਗਤਾਂ ਵੱਲੋਂ ਗੁਰਦੁਆਰਾ ਸਾਹਿਬ ਵਿੱਚ ਮੋਤੀਚੂਰ ਦੇ ਲੱਡੂਆਂ ਦਾ ਪ੍ਰਸ਼ਾਦ ਚੜ੍ਹਾਇਆ ਜਾਂਦਾ ਹੈ। ਹੁਣ ਤੁਹਾਨੂੰ ਗੁਰਦੁਆਰਾ ਅੜੀਸਰ ਸਾਹਿਬ ਦਾ ਸਰੋਵਰ ਦਿਖਾਉਂਦੇ ਹਾਂ। ਹੁਣ ਤੁਹਾਨੂੰ ਗੁਰਦੁਆਰਾ ਅੜੀਸਰ ਸਾਹਿਬ ਦਾ ਲੰਗਰ ਹਾਲ ਦਿਖਾਉਂਦੇ ਹਾਂ। ਦੂਰੋਂ ਨੇੜੇ ਆਈਆਂ ਸੰਗਤਾਂ ਮੱਥਾ ਟੇਕਣ ਤੋਂ ਬਾਅਦ ਇੱਥੇ ਸਾਰੀ ਸੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਦੀਆਂ ਹਨ। ਗੁਰਦੁਆਰਾ ਸਾਹਿਬ ਦੇ ਬਾਹਰ ਰੋਡ 'ਤੇ ਬਹੁਤ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਹੋਰ ਵੀ ਸੰਗਤਾਂ ਇਸ ਸਥਾਨ 'ਤੇ ਪਹੁੰਚ ਸਕਣ ਤੇ ਗੁਰੂ ਸਾਹਿਬ ਅੱਗੇ ਸੱਚੇ ਮਨ ਤੋਂ ਮੱਥਾ ਟੇਕ ਕੇ ਅਰਦਾਸ ਕਰਕੇ ਆਪਣੇ ਅੜੇ ਹੋਏ ਕੰਮ ਪੂਰੇ ਕਰ ਸਕਣ। ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਵਿੱਚ ਤੇ ਕਿਸੇ ਨਵੀਂ ਜਗ੍ਹਾ 'ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।